ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ।
ਪਰਮ ਸਤਿਕਾਰਯੋਗ ਜ਼ਿਲ੍ਹਾ ਹੁਸ਼ਿਆਰਪੁਰ ਦੇ ਲੰਬਾ ਸਮਾਂ ਰਹਿ ਚੁੱਕੇ ਜ਼ਿਲ੍ਹਾ ਪ੍ਰਧਾਨ, ਸਾਬਕਾ ਐਮਐਲਏ ਮੇਰੇ ਵੀਰ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾ ਜੀ, ਬਹੁਤ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਦਸੂਹਾ ਸਾਹਿਬ, ਜਿਨ੍ਹਾਂ ਤੇ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ ਹੈ, ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਵੀ ਹੈ, ਉਹਨਾਂ ਨੂੰ ਤੰਦਰੁਸਤੀ ਬਖਸ਼ੀ, ਤੁਹਾਡੇ ਵਿੱਚ ਸਾਰੇ ਹਾਜ਼ਰ ਹੋਏ। ਮਾਨਯੋਗ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ, ਸੰਤ ਬਾਬਾ ਸੇਵਾ ਸਿੰਘ ਜੀ ਦੇ ਲਖਤੇ ਜਿਗਰ, ਜਿਨ੍ਹਾਂ ਨੇ ਤੁਹਾਨੂੰ ਸੰਬੋਧਨ ਕੀਤਾ। ਬਹੁਤ ਸਤਿਕਾਰਯੋਗ ਸਾਡੇ ਵੀਰ ਸਤਵਿੰਦਰ ਸਿੰਘ ਜੀ ਸੰਬੋਧਨ ਹੋ ਕੇ ਗਏ, ਸਰਦਾਰ ਗੁਰਿੰਦਰ ਸਿੰਘ ਜੀ ਪ੍ਰਧਾਨ ਸ਼ਹਿਰੀ ਜਿਹੜੇ ਯੂਥ ਵਿੰਗ ਦੇ ਸੰਬੋਧਨ ਹੋ ਕੇ ਗਏ। ਸਾਹਮਣੇ ਬੈਠੇ ਵੀਰੋ, ਭਰਾਵੋ, ਬਜ਼ੁਰਗੋ, ਫਤਿਹ ਅਰਜ਼ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੰਬੀਆਂ ਵਿਚਾਰਾਂ ਹੋਈਆਂ, ਤੁਸੀਂ ਬੜੇ ਧਿਆਨ ਦੇ ਨਾਲ ਅੱਜ ਦੇ ਸੰਬੰਧ ਵਿੱਚ ਜਿਹੜੀਆਂ ਤੁਹਾਨੂੰ ਵਿਚਾਰਾਂ ਕੀਤੀਆਂ ਗਈਆਂ, ਸਰਵਣ ਕੀਤੀਆਂ। ਪਾਤਸ਼ਾਹ ਦਾ ਕਥਨ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਵੈਸੋ ਸਫਾ ਵਿਛਾਈ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਹਮੇਸ਼ਾ ਸੰਵਾਦ ਕਰਨ ਵਾਸਤੇ ਪ੍ਰੇਰਣਾ ਦਿੱਤੀ ਔਰ ਅੱਜ ਅਸੀਂ ਸਾਰੇ ਥਾਂ ਥਾਂ ਤੇ ਜਾ ਕੇ ਪੰਥਕ ਸੰਵਾਦ ਕਰ ਰਹੇ ਹਾਂ ਕਿ ਅੱਜ ਦਾ ਸਮਾਂ ਜਿਹੜਾ ਹੈ, ਉਹ ਬਹੁਤ ਨਾਜ਼ੁਕ ਬਣਿਆ ਹੋਇਆ। ਮੈਂ ਬੈਠੀ ਬੈਠੀ ਸੋਚ ਰਹੀ ਸਾਂ ਤੇ ਯੂਥ ਵਿੰਗ ਦੇ ਪ੍ਰਧਾਨ ਗੁਰਵਿੰਦਰ ਸਿੰਘ ਜੀ ਨਾਲ ਮੈਂ ਗੱਲ ਕਰ ਰਹੀ ਸੀ। ਸੱਚ ਜਾਣਿਓ, ਹੁਣ ਤੇ ਉਹ ਬਾਰ-ਬਾਰ ਗੱਲਾਂ ਕਰਨ ਤੇ ਸਾਨੂੰ ਵੀ ਸੰਗ ਜਿਹੀ ਆਉਣ ਲੱਗ ਪਈ। ਮਹਿਸੂਸ ਹੁੰਦਾ ਹੈ ਕਿ ਅਸੀਂ ਆਪਣੇ ਘਰ ਦੇ ਵਿੱਚ ਜੋ ਬੀਤਿਆ, ਕੋਸ਼ਿਸ਼ ਕੀਤੀ ਕਿ ਠੀਕ ਬਣ ਜਾਵੇ, ਠੀਕ ਹੋ ਜਾਵੇ, ਕਿਉਂਕਿ ਹਰ ਵਿਅਕਤੀ ਦਾ ਕੰਮ ਹੁੰਦਾ ਕਿ ਆਪਣੇ ਘਰ ਨੂੰ ਸੰਭਾਲਣਾ। ਜੇ ਕੋਈ ਬੱਚਾ ਗਲਤੀ ਕਰੇ ਤੇ ਆਪਾਂ ਅੰਦਰ ਵੜ ਵੜ ਕੇ ਸਮਝਾਉਂਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਘਰ ਜਿਹੜਾ ਹੈ ਉਹ ਟੁੱਟੇ ਨਾ। ਔਰ ਮੇਰਾ ਖਿਆਲ ਹੈ ਕਿ ਬੜੇ ਬੜੇ ਸਮੇਂ ਆਏ, ਘਰ ਟੁੱਟਣ ਤੇ ਵੀ ਆਏ, ਪਾਰਟੀ ਟੁੱਟਣ ਤੇ ਆਈ ਔਰ ਅਸੀਂ ਮੋਹਰੀ ਹੋ ਹੋ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਭੁੱਲੇ ਰਾਠਾ ਸਾਹਿਬ ਨੂੰ ਪਤਾ ਹੈ, ਕਿਉਂਕਿ ਮੇਰਾ ਸੁਭਾਅ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਕਿ ਮੈਂ ਮੂੰਹ ਤੇ ਗੱਲ ਵੀ ਕਹਿ ਦਿੰਦੀ ਹਾਂ ਤੇ ਸੱਚ ਵੀ ਜਿਹੜਾ ਹੈ ਕਹਿਣ ਦੀ ਜੁਰਤ ਕਰ ਜਾਈਦੀ।
ਮੇਰੇ ਨਾਲ ਇੱਕ ਦਿਨ ਸੀਗਾ ਅਜੇ ਵੀ ਅਜਨਾਲਾ ਸਾਹਿਬ ਕਹਿਣ ਲੱਗ ਪਏ, ਕਹਿੰਦੇ ਛੋਟੀ ਭੈਣ ਸਾਰਾ ਕਸੂਰ ਤੇਰਾ। ਮੈਂ ਕਿਹਾ ਕੀ ਹੋ ਗਿਆ, ਮੈਂ ਕੀ ਕਰ ਦਿੱਤਾ? ਕਹਿੰਦੇ ਬੜਾ ਸੋਹਣਾ ਸਤਾਰਾਂ ਦੇ ਵਿੱਚ ਉੱਠ ਕੇ ਚੱਲ ਚੱਲਿਆ ਸੀ ਰੁੱਸ ਕੇ, ਤੇ ਤੁਸੀਂ ਉੱਠ ਕੇ ਫਿਰ ਜੱਫਾ ਮਾਰ ਕੇ ਤੇ ਉਹਨੂੰ ਬਿਠਾ ਲਿਆ ਬਾਹੋਂ ਫੜ ਕੇ ਵੀ ਨਾ ਰੁੱਸ ਕੇ ਨਾ ਜਾਈ, ਪਾਰਟੀ ਦਾ ਨੁਕਸਾਨ ਹੋਏਗਾ। ਮੈਂ ਕਿਹਾ ਮੈਂ ਤਾਂ ਸੋਚਦੀ ਸੀ ਸਾਡਾ ਘਰ ਟੁੱਟੇ ਨਾ, ਇਹ ਬਣ ਜਾਵੇ, ਪਾਰਟੀ ਦਾ ਨੁਕਸਾਨ ਨਾ ਹੋਵੇ, ਜੋ ਸਾਡੇ ਕੋਲੋਂ ਕੋਈ ਨੁਕਸਾਨ ਹੋਏ ਜਾਂ ਗਲਤੀਆਂ ਹੋਈਆਂ ਉਹ ਆਪਾਂ ਨੂੰ ਸੁਧਾਰ ਲੈਣੀਆਂ ਚਾਹੀਦੀਆਂ। ਖੈਰ ਲੰਬੇ ਇਤਿਹਾਸ ਨੂੰ ਮੈਂ ਨਾ ਛੇੜਾਂ। ਸਾਧ ਸੰਗਤ ਜੀ, ਜਦੋਂ ਸਤਾਰਾਂ ਵਿੱਚ ਇਹ ਸਾਰੇ ਭਾਣੇ ਵਾਪਰੇ, ਸੱਤ ਵਿੱਚ ਸਭ ਤੋਂ ਪਹਿਲਾਂ ਜੜ੍ਹ ਕਿੱਥੇ ਲੱਗੀ ਇਹਦੀ, ਨੁਕਸਾਨ ਕਿੱਥੋਂ ਸ਼ੁਰੂ ਹੋਇਆ? ਦੋ ਹਜ਼ਾਰ ਸੱਤ ਦੇ ਵਿੱਚ ਉਹ ਰਾਮ ਰਹੀਮ ਜਿਹੜਾ ਸੀ ਉਹਨੇ ਪੁਸ਼ਾਕ ਪਾਈ ਗੁਰੂ ਗੋਬਿੰਦ ਸਿੰਘ ਜੀ, ਤੇ ਉਸ ਪੁਸ਼ਾਕ ਪਾ ਕੇ ਉਹਨੇ ਜਿਸ ਤਰ੍ਹਾਂ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਦੇ ਹਾਂ, ਉਹਨੇ ਆਪਣਾ ਹੀ ਕਹਿ ਦਿੱਤਾ ਕਿ ਸਾਡਾ ਇਹ ਅੰਮ੍ਰਿਤ ਤਿਆਰ ਕੀਤਾ ਗਿਆ। ਉਹਦੀ ਇੰਨੀ ਲੋਕਾਂ ਦੇ ਵਿੱਚ ਵਿਰੋਧਤਾ ਹੋਈ ਕਿ ਉੱਥੇ ਲੋਕਾਂ ਨੂੰ ਸਾਹਮਣਾ ਨਹੀਂ ਸੀ ਕਰ ਸਕਦੀ ਪੁਲਿਸ। ਉਸ ਪੁਲਿਸ ਨੇ ਫਿਰ ਪਰਚਾ ਦਰਜ ਕੀਤਾ ਤਾਂ ਥੋੜ੍ਹੇ ਜਿਹੇ ਲੋਕੀ ਸ਼ਾਂਤ ਹੋਏ। ਪਰਚਾ ਦਰਜ ਕਰਾਤਾ। ਉਸ ਵੇਲੇ ਸਰਕਾਰ ਮੇਰੇ ਖਿਆਲ ਸ਼ਾਇਦ ਕਾਂਗਰਸ ਦੀ ਸੀ ਜਾਂ ਆਪਣੀ ਸਰਕਾਰ ਹੀ ਹੋਵੇ ਸੱਤ ਤੋਂ ਬਾਰਾਂ ਵਾਲੀ। ਤੇ ਜਦੋਂ ਚੌਦਾਂ ਦੇ ਵਿੱਚ ਉਹਦਾ ਕੇਸ ਜਿਹੜਾ ਸੀ ਵਾਪਸ ਲੈ ਲਿਆ, ਉਦੋਂ ਵੀ ਦੁਬਿਧਾ ਪੈਦਾ ਹੋ ਗਈ, ਉਦੋਂ ਵੀ ਵਿਰੋਧ ਪੈਦਾ ਹੋਇਆ। ਜੇ ਕੇਸ ਵਾਪਸ ਨਾ ਲਿਆ ਹੁੰਦਾ ਤੇ ਫਿਰ ਉਹਨੂੰ ਪੰਦਰਾਂ ਦੇ ਵਿੱਚ ਮਾਫ ਨਾ ਕੀਤਾ ਹੁੰਦਾ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੁੰਦੀ, ਨੌਜਵਾਨ ਨਾ ਮਾਰੇ ਜਾਂਦੇ, ਸਾਰੀ ਕੌਮ ਸ਼ਾਂਤ ਰਹਿਣੀ ਸੀ, ਇਹ ਨੁਕਸਾਨ ਨਹੀਂ ਸੀ ਹੋਣਾ। ਬਸ ਇਹੀ ਜਿਹੜਾ ਗੱਲਾਂ ਹੋਈਆਂ ਕਿ ਪਹਿਲਾਂ ਉਹਨੂੰ ਛੱਡ ਦਿੱਤਾ, ਫਿਰ ਉਹਨੂੰ ਮਾਫ ਕਰ ਦਿੱਤਾ। ਔਰ ਮਾਫ ਵੀ ਕਿੱਦਾਂ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੇ ਬਾਕੀ ਜਥੇਦਾਰ ਸਾਹਿਬ ਬੁਲਾ ਕੇ ਘਰ, ਬੜਾ ਅਫਸੋਸ ਹੈ ਕਿ ਉਹ ਕਹਿੰਦੇ ਅਸੀਂ ਬੜਾ ਕਿਹਾ ਇਹਨਾਂ ਨੂੰ ਕਿ ਜਰਾ ਰੁਕ ਜਾਓ, ਅਸੀਂ ਸੰਗਤ ਨੂੰ ਇਕੱਠੇ ਕਰਾਂਗੇ, ਅਸੀਂ ਧਾਰਮਿਕ ਜਥੇਬੰਦੀਆਂ ਨੂੰ ਬੁਲਾਵਾਂਗੇ, ਜੇ ਉਹ ਸਾਰੇ ਸਹਿਮਤ ਹੋ ਜਾਣਗੇ ਤੇ ਆਪਾਂ ਕਰ ਦੇਵਾਂਗੇ ਕਿ ਬੜੀ ਪਰੇਸ਼ਾਨੀ ਹੈ ਲੋਕਾਂ 'ਚ, ਪੰਜ ਪੰਜ ਸੌ ਪਰਚਾ ਦਰਜ ਹੋ ਗਿਆ ਤਾਂ ਆਪਾਂ ਠੀਕ ਕਰ ਲਈਏ। ਨਹੀਂ ਮੰਨੇ, ਨਹੀਂ ਅੱਜ ਹੁਕਮ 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 ਹੋ ਗਿਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਅਸੀਂ ਮੈਂਬਰ ਬਣੇ ਸਾਂ ਸਾਧ ਸੰਗਤ ਜੀ, ਤੇ ਪੰਜ ਸਾਲ ਲਗਾਤਾਰ ਸਾਡੀ ਉਹ ਪ੍ਰਵਾਨਗੀ ਨਹੀਂ ਸੀ ਆਈ, ਕਿਉਂਕਿ ਭੋਲੇ ਰਾਠਾ ਸਾਹਿਬ ਵੀ ਪਤਾ ਇਹਨਾਂ ਨੂੰ ਮੈਂਬਰ ਬਣੇ ਸੀ।
ਸੋਲਾਂ 'ਚ ਜਾ ਕੇ ਅਸੀਂ ਗਵਰਨਮੈਂਟ ਵੱਲੋਂ ਪ੍ਰਵਾਨ ਹੋਏ, ਕਿਉਂਕਿ ਸਹਿਜਧਾਰੀਆਂ ਦਾ ਕੇਸ ਚੱਲਦਾ ਸੀ। ਸਹਿਜਧਾਰੀਆਂ ਦਾ ਕੇਸ ਚੱਲਣ ਕਰਕੇ ਅਸੀਂ ਸਾਰੇ ਅਜੇ ਤੱਕ ਪ੍ਰਵਾਨ ਮੈਂਬਰ ਨਹੀਂ ਸੀ, ਮਾਨਤਾ ਨਹੀਂ ਸੀ ਮਿਲੀ, ਸਾਨੂੰ ਨੋਟੀਫਿਕੇਸ਼ਨ ਨਹੀਂ ਸੀ ਹੋਈ। ਸਾਨੂੰ ਅਚਨਚੇਤ ਬੁਲਾਇਆ ਕਿ ਮੈਂਬਰ ਇਕੱਠੇ ਹੋਵੋ। ਅਸੀਂ ਚਲੇ ਗਏ। ਕਹਿਣ ਲੱਗੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਕਿ ਰਾਮ ਰਹੀਮ ਨੂੰ ਮਾਫ ਜਿਹੜਾ ਕੀਤਾ, ਉਹ ਪੰਜਾਬ 'ਚ ਬੜੀ ਦੁਬਿਧਾ ਪੈ ਗਈ ਸੀ, ਪਰਚੇ ਦਰਜ ਹੋਣ ਲੱਗੇ, ਤੇ ਇਸ ਕਰਕੇ ਅਸੀਂ ਪ੍ਰਵਾਨ ਕਰਨਾ ਸਾਰੇ। ਸਾਰੇ ਥੱਲੇ ਕੁਸਰ ਮੁਸਰ ਕਰਨ ਲੱਗ ਪਏ ਵੀ ਆਹ ਕੀ ਬਣ ਗਿਆ। ਹੁਣ ਕਰੀਏ ਕੀ? ਇੱਕ ਪਾਸੇ ਪੰਜ ਸਿੰਘ ਸਾਹਿਬਾਨਾਂ ਦਾ ਹੁਕਮ ਸੀ ਅਕਾਲ ਤਖਤ ਸਾਹਿਬ ਦਾ, ਇੱਕ ਪਾਸੇ ਅਸੀਂ ਸਾਰੇ ਪਰੇਸ਼ਾਨ ਸੀ, ਰੌਲਾ ਪੈ ਗਿਆ। ਖੈਰ ਸਮਾਂ ਨਿਕਲ ਗਿਆ। ਪ੍ਰੈਸ ਪੁੱਛਦੀ ਅਸੀਂ ਕੀ ਕਹਿਣ ਜੋਗੇ ਸਾਂ। ਸਰ ਇੰਨੀ ਗੱਲ ਕਹੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੋਇਆ ਅਸੀਂ ਤੇ ਉਹੀ ਸੁਣਨਾ, ਉਹੀ ਮੰਨਣਾ, ਕੀ ਕਰੀਏ? ਜਦੋਂ ਇੱਕ ਹਫ਼ਤਾ ਨਹੀਂ ਪਿਆ ਸਾਧ ਸੰਗਤ ਜੀ, ਉਸ ਤੋਂ ਬਾਅਦ ਇਹਨਾਂ ਨੂੰ ਵਾਪਸ ਲੈਣਾ ਪਿਆ ਲੋਕਾਂ ਦੇ ਰੋਹ ਅੱਗੇ। ਕੰਮ ਮੁੱਕ ਗਿਆ। ਚਲੋ ਖੈਰ ਚੱਲਦਾ ਰਿਹਾ। ਲੋਕਾਂ ਨੇ ਇਹਦਾ ਸਾਨੂੰ ਮੁਆਵਜ਼ਾ ਭੁਗਤਣਾ ਪਿਆ ਸਤਾਰਾਂ 'ਚ, ਉੱਨੀ 'ਚ, ਬਾਈ 'ਚ, ਚੌਵੀ 'ਚ। ਇਹ ਸਾਰੇ ਮੁਆਵਜ਼ੇ ਲੋਕਾਂ ਦਿੱਤੇ ਕਿ ਸਾਨੂੰ ਉਹਨਾਂ ਨੇ ਪੁੱਛਣਾ ਬੰਦ ਕਰ ਦਿੱਤਾ। ਸਿੱਖ ਸੋਚ ਸਾਡੇ ਤੋਂ ਦੂਰ ਹੋ ਗਈ, ਪੰਥਕ ਸੋਚ ਸਾਡੇ ਤੋਂ ਦੂਰ ਹੋ ਗਈ। ਅਸੀਂ ਬੜਾ ਕਿਹਾ ਕਿ ਪ੍ਰਧਾਨ ਜੀ, ਲੋਕ ਹੁਣ ਇਹ ਨਹੀਂ ਕਿ ਸਾਡੀ ਵਿਰੋਧ ਕਰ ਰਹੇ ਹੈ। ਬਾਈ ਦੀ ਜਦੋਂ ਚੋਣ ਹੋਈ, ਅਸੀਂ ਸਾਫ਼ ਕਿਹਾ, ਸਾਰੇ ਅਸੀਂ ਬੈਠੇ ਸੀ ਕੋਰ ਕਮੇਟੀ ਵਾਲੇ, ਔਰ ਮੇਰਾ ਖਿਆਲ ਹੈ ਕਿ ਇੱਕ ਮੈਂ ਉੱਚੀ ਸੰਘੇ ਜਦੋਂ ਕਿਹਾ, ਮੈਂ ਕਿਹਾ ਬਾਦਲ ਸਾਹਿਬ, ਵੱਡੇ ਬਾਦਲ ਵੀ ਬੈਠੇ ਸੀ, ਕੱਲਾ ਵਿਰੋਧ ਨਹੀਂ ਹੋ ਰਿਹਾ, ਲੋਕ ਤੁਹਾਡੇ ਨਾਂ ਨੂੰ ਨਫ਼ਰਤ ਕਰ ਰਹੇ ਹੈ। ਜਦੋਂ ਅਸੀਂ ਜਾ ਕੇ ਵੋਟਾਂ ਮੰਗਦੇ ਆ ਨਾ ਲੋਕਾਂ ਕੋਲੋਂ, ਤੇ ਲੋਕ ਕਹਿੰਦੇ ਤੁਹਾਡਾ ਤੇ ਕੋਈ ਕਸੂਰ ਨਹੀਂ, ਪਰ ਕਸੂਰ ਇਹੀ ਹੈ ਕਿ ਤੁਸੀਂ ਜਿਹੜੇ ਬਾਹਰ ਛੱਡ ਕੇ ਆਓ, ਨਹੀਂ ਤੇ ਅਸੀਂ ਓਨੇ ਚਿਰ ਵੋਟਾਂ ਨਹੀਂ ਪਾਉਣੀਆਂ, ਨਫ਼ਰਤ ਕਰਦੇ, ਤੁਹਾਡਾ ਨਾਂ ਸੁਣਨ ਨੂੰ ਤਿਆਰ ਨਹੀਂ। ਮੂੰਹ ਵੱਲ ਵੇਖਦੇ ਰਹੇ। ਸਾਨੂੰ ਕਹਿੰਦੇ ਤੁਸੀਂ ਆਓ ਬੈਠਦੇ ਹਾਂ। ਅਸੀਂ ਦਸ ਜਾਣੇ ਗਏ। ਤੁਸੀਂ ਹੈਰਾਨ ਹੋਵੋਗੇ, ਦਸਾਂ ਨੇ ਕਿਹਾ ਉੱਠ ਕੇ ਕਿ ਬਾਦਲ ਸਾਹਿਬ ਛੇ ਮਹੀਨੇ ਸਾਲ ਤੁਸੀਂ ਪਾਸੇ ਹੋ ਜਾਓ, ਅਸੀਂ ਜਾ ਕੇ ਪੰਜਾਬ ਦੇ ਵਿੱਚ ਲੋਕਾਂ ਕੋਲੋਂ ਵਾਸਤੇ ਪਾ ਕੇ ਹੋਈਆਂ ਗਲਤੀਆਂ ਦੀ ਮਾਫੀ ਮੰਗ ਲਾਂਗੇ, ਵਾਹਿਗੁਰੂ ਕਿਰਪਾ ਕਰੇਗਾ, ਸ਼ਾਇਦ ਸੰਗਤ ਜਿਹੜੀ ਹੈ ਉਹ ਸਾਨੂੰ ਜਿਹੜਾ ਰੋਹ ਆਇਆ ਉਹ ਸਾਨੂੰ ਪ੍ਰਵਾਨ ਕਰ ਲੈਣ ਤੇ ਅਸੀਂ ਫਿਰ ਠੀਕ ਹੋ ਜਾਈਏ। ਆ ਜਿਹੜੀ ਤੁਸੀਂ ਗੱਲ ਕੀਤੀ ਨਾ ਮਹੇਸ਼ਇੰਦਰ ਗਰੇਵਾਲ, ਮੇਰਾ ਨਾਂ ਨਹੀਂ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੀ ਹੁੰਦੀ। ਇਹ ਉੱਠ ਕੇ ਕਹਿੰਦਾ ਹੈ ਵਾਟ ਆਫਟਰ ਬਾਦਲ। ਬਾਬਾ ਜੀ ਤੁਸੀਂ ਹੈਰਾਨ ਹੋਵੋਗੇ, ਜਿਸ ਵੇਲੇ ਇਹ ਕਿਹਾ ਵਾਟ ਆਫਟਰ ਬਾਦਲ, ਤੇ ਮੈਂ ਉੱਠ ਕੇ ਫਿਰ ਫਿਰ ਕਿਹਾ, ਮੈਂ ਕਿਹਾ ਆਪਾਂ ਵਾਟ ਆਫਟਰ ਬਾਦਲ ਬਣਨ ਹੀ ਨਹੀਂ ਕਿਸੇ ਨੂੰ ਦੇਣਾ, ਕੋਈ ਪੈਦਾ ਨਹੀਂ ਹੋਣ ਦੇਣਾ, ਤੇ ਫਿਰ ਵਾਟ ਆਫਟਰ ਬਾਦਲ ਬਣੇਗਾ ਕਿੱਦਾਂ? ਜੇ ਸਾਡੇ ਵਰਗੇ ਕੋਈ ਪ੍ਰਧਾਨ ਸ਼੍ਰੋਮਣੀ ਕਮੇਟੀ ਬਣਦੇ, ਸਾਲ ਬਾਅਦ ਚਲੋ ਬਾਹਰ। ਜੇ ਕੋਈ ਤੁਹਾਡਾ ਸੀਨੀਅਰ ਲੀਡਰ ਹੁੰਦਾ, ਮਾੜਾ ਜਿਹਾ ਤੁਹਾਡੇ ਅੱਗੇ ਬੋਲਦਾ, ਚਲੋ ਬਾਹਰ। ਭਾਵੇਂ ਬ੍ਰਹਮਪੁਰਾ ਬੋਲੇ, ਭਾਵੇਂ ਢੀਂਡਸਾ ਬੋਲੇ, ਭਾਵੇਂ ਕੋਈ ਬੋਲੇ, ਤੁਹਾਡੇ ਨਾਲ ਕੋਈ ਗੱਲ ਕਰੇ, ਚਲੋ ਬਾਹਰ। ਹਾਰ ਕੇ ਸਾਰੇ ਨੇ ਜ਼ਬਾਨਾਂ ਬੰਦ ਕਰ ਲਈਆਂ ਵੀ ਅਸੀਂ ਕਰੀਏ ਕੀ, ਪਾਰਟੀ ਦਾ ਨੁਕਸਾਨ ਹੋ ਰਿਹਾ ਹੈ, ਸਾਡੇ ਕੋਲ ਰਿਹਾ ਨਹੀਂ ਜਾਂਦਾ।
ਮੈਨੂੰ ਪਤਾ ਹੈ ਜਦੋਂ ਪ੍ਰਧਾਨ ਧਾਮੀ ਸਾਹਿਬ ਨੂੰ ਲਾਉਣਾ ਸੀ, ਮੈਂ ਬੜਾ ਵਾਸਤਾ ਪਾਇਆ। ਮੈਂ ਕਿਹਾ, ਬਾਦਲ ਸਾਹਿਬ, ਮੇਰਾ ਸ਼ੌਕ ਹੀ ਹੈ ਧਾਰਮਿਕ ਸੇਵਾ ਦਾ, ਮੈਨੂੰ ਕੋਈ ਮਤਲਬ ਨਹੀਂ ਕਿ ਮੈਂ ਕਿਸੇ ਕੁਝ ਲੈ ਕੇ ਜਾਣਾ। ਜੇ ਤੁਸੀਂ ਮੈਨੂੰ ਚੋਣ ਨਾ ਲੜਾਓ ਨਾ, ਤੇ ਮੈਂ ਇੱਥੇ ਸੇਵਾ ਕਰ ਲਵਾਂ। ਕਹਿਣ ਲੱਗੇ, ਨਹੀਂ ਨਹੀਂ, ਤੁਹਾਨੂੰ ਲੜਨੀ ਪਏਗੀ, ਕਿਉਂਕਿ ਉੱਥੇ ਦੂਜਾ ਸਾਲ ਕਦੀ ਜਗੀਰ ਕੌਰ ਨੇ ਦਿੱਤਾ ਹੀ ਨਹੀਂ, ਲਾਉਣਾ ਹੀ ਨਹੀਂ, ਕਿਉਂਕਿ ਮੈਂ ਆਪਣੇ ਆਪ ਉੱਥੇ ਕੰਮ ਕਰਦੀ ਹਾਂ, ਆਪਣੇ ਫੈਸਲੇ ਕਰਦੀ ਹਾਂ। ਇਸ ਕਰਕੇ ਇਹ ਚੀਜ਼ਾਂ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੀ ਹੈ। ਚਲੋ ਖੈਰ, ਦੂਜੀ ਵਾਰੀ ਆਈ, ਮੈਂ ਕਿਹਾ ਸਾਰੇ ਲੋਕੀ ਜਿਹੜੇ ਬਾਹਰੋਂ ਹੈ, ਉਹ ਇੱਕ ਗੱਲ ਕਹਿੰਦੇ ਆ ਕਿ ਤੁਸੀਂ ਡੈਮੋਕ੍ਰੇਸੀ ਦੇ ਨਾਲ ਚੱਲੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਖਲਅੰਦਾਜ਼ੀ ਨਾ ਕਰੋ। ਉਹਦੇ ਕਾਰਨ ਕੀ ਸੀ? ਕਿਉਂਕਿ ਜਦੋਂ ਸਾਢੇ ਪੰਜ ਸੌ ਸਾਲਾਂ ਮਨਾਇਆ ਜਾ ਰਿਹਾ ਸੀ, ਸਾਢੇ ਪੰਜ ਸੌ ਸਾਲਾਂ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਦਾ ਜਦੋਂ ਸੁਲਤਾਨਪੁਰ ਲੋਧੀ, ਉਸ ਵੇਲੇ ਮੂਲ ਮੰਤਰ ਦੀ ਗੱਲ ਆਈ, ਬਾਬਾ ਜੀ ਉੱਥੇ ਮੂਲ ਮੰਤਰ ਅਸਥਾਨ ਬਣ ਰਿਹਾ। ਮੈਨੂੰ ਡਰ ਸੀ ਕਿ ਇਹ ਅਸਥਾਨ ਦੇ ਉੱਤੇ ਮੂਲ ਮੰਤਰ ਜਿਹੜਾ ਹੈ ਇਹ ਚਲੋ ਦੇਖੋ, ਭਾਵੇਂ ਬਾਣੀ ਸਾਰੀ ਪੜ੍ਹੀ ਜਾਵੇ, ਕੋਈ ਇਹਦੇ ਚ ਨਹੀਂ ਹੁੰਦਾ, ਲੇਕਿਨ ਜਦੋਂ ਗੁਰ ਮੰਤਰ, ਮੂਲ ਮੰਤਰ ਦੀਆਂ ਗੱਲਾਂ ਆਉਂਦੀਆਂ, ਸ਼ਲੋਕ ਦੀ ਗੱਲ ਆਉਂਦੀ ਹੈ, ਉਸ ਵੇਲੇ ਥੋੜ੍ਹਾ ਜਿਹਾ ਡਿਫਰੈਂਸ਼ੀਏਟ ਕਰਨਾ ਪੈਂਦਾ। ਉਸ ਵੇਲੇ ਇਹਨਾਂ ਨੇ ਇੱਕ ਸਾਧੂ ਨੂੰ ਲਿਆ ਕੇ ਉੱਥੇ ਲਵਾ ਦਿੱਤਾ। ਉਹਦੇ ਵਿੱਚ ਮੈਂ ਰੁਕਾਵਟ ਪਾਈ, ਰੋਕਿਆ, ਗੱਲਾਂ ਬੜੀਆਂ ਹੋਈਆਂ। ਉਦੋਂ ਤੋਂ ਲੈ ਕੇ ਇਹਨਾਂ ਨੇ ਮਨ 'ਚ ਬਿਠਾ ਲਈ ਕਿ ਬੀਬੀ ਜਗੀਰ ਕੌਰ ਹੁਣ ਲਾਗੇ ਨਹੀਂ ਲੱਗਣਾ, ਵੀ ਇਹ ਕਿਉਂ ਸਾਨੂੰ ਰੋਕਦੀ ਹੈ, ਕਿਉਂ ਟੋਕਦੀ ਹੈ। ਮੇਰੇ ਮਨ 'ਚ ਸੀਗਾ ਕਿ ਮਰਿਆਦਾ ਦਾ ਨੁਕਸਾਨ ਨਾ ਹੋਵੇ, ਸਿਧਾਂਤਾਂ ਦਾ ਨੁਕਸਾਨ ਨਾ ਹੋਵੇ, ਬਾਣੀ ਦੇ ਵਿੱਚ ਕੋਈ ਕਿਸੇ ਕਿਸਮ ਦੀ ਗੱਲ ਨਾ ਹੋਵੇ। ਸੋ ਖੈਰ ਚਲੋ ਨਿਕਲ ਗਿਆ। ਹੁਣ ਦੀ ਜਿਹੜੀ ਗੱਲ ਸੀ ਉਹ ਤੁਸੀਂ ਸਾਰੀ ਸੁਣ ਲਈ ਕਿ ਅਸੀਂ ਕਿਉਂ ਵੱਖਰੇ ਹੋਏ, ਕਿ ਲੋਕ ਤੁਹਾਨੂੰ ਚਾਹੁੰਦੇ ਨਹੀਂ। ਸਾਲਾਂ ਦੇ ਸਾਲ ਅਸੀਂ ਗਾਈ ਜਾਂਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨੁਕਸਾਨ ਵੱਡਾ ਹੋ ਗਿਆ। ਸਿੱਖ ਜਥੇਬੰਦੀਆਂ ਤੁਹਾਡਾ ਵਿਰੋਧ ਕਰ ਰਹੀਆਂ, ਸਿੱਖ ਜਿਹੜੇ ਹੈ ਜਾਂ ਪੰਜਾਬੀ ਜਿਹੜੇ ਹੈ ਉਹ ਤੁਹਾਨੂੰ ਨਾ ਸੁਣਨ ਨੂੰ ਤਿਆਰ ਨਹੀਂ। ਅਸੀਂ ਹੱਲ ਕੱਢੀਏ, ਬਸ ਜੀ ਠੀਕ ਹੈ, ਅਸੀਂ ਜੋ ਕਰ ਰਹੇ ਠੀਕ ਹੀ ਹੈ। ਜਦੋਂ ਮੈਂ ਪਾਸੇ ਹੋ ਗਈ ਇਕੱਲੀ, ਇਹ ਸਾਰੇ ਤਰਲੇ ਪਾਉਣ ਲੱਗ ਪਏ। ਹਰ ਲੀਡਰ ਦੇ ਘਰ ਮੈਂ ਚਾਰ ਚਾਰ ਵਾਰੀ ਗਈ ਕਿ ਰੱਬ ਦੇ ਵਾਸਤਾ ਆਓ ਵੱਖਰੇ ਹੋ ਕੇ ਆਵਾਜ਼ ਉਠਾਈਏ। ਕੋਈ ਮੇਰੇ ਆਖੇ ਨਹੀਂ ਲੱਗਾ। ਇੱਕੋ ਗੱਲ ਕਹਿੰਦੇ ਰਹੇ, ਬੀਬੀ ਜੀ ਇੱਕ ਵਾਰੀ ਆ ਜਾ ਚੌਵੀ ਚ, ਇੱਕ ਵਾਰੀ ਆ ਜਾ, ਐਮਪੀ ਦੀ ਚੋਣ ਲੜ ਲਈਏ, ਜੇ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ ਫਿਰ ਆਪਾਂ ਠੀਕ ਹੈ, ਜੇ ਨਹੀਂ ਫਿਰ ਅਸੀਂ ਤੇਰੇ ਨਾਲ ਹੀ ਸਾਰੇ ਆਵਾਂਗੇ। ਚਲੋ ਇਹਨਾਂ ਮੰਨ ਲਈ। ਚੌਵੀ ਦੇ ਵਿੱਚ ਉਹ ਵੀ ਤਰਲੇ ਤੁਰਲੇ ਪਾਉਣ ਲੱਗ ਪਏ। ਮੈਂ ਵੀ ਸੋਚਿਆ ਲੋਕਾਂ ਨੇ ਕਹਿਣਾ ਹੰਕਾਰ ਚ ਆ ਗਈ ਹੈ, ਕੱਲੀ ਵੀ ਮੈਂ ਕੀ ਕਰਾਂ। ਜਦੋਂ ਉੱਥੇ ਬੈਠੇ ਮੈਂ ਇੱਕੋ ਗੱਲ ਕਹੀ, ਮੈਂ ਕਿਹਾ ਪ੍ਰਧਾਨ ਜੀ ਸਭ ਤੋਂ ਮਾੜੀ ਗੱਲ ਕੀਤੀ ਤੁਸੀਂ, ਆਦੇਸ਼ ਪ੍ਰਤਾਪ ਸਿੰਘ ਨੂੰ ਕੱਢਿਆ।
ਕਿਉਂ ਕੱਢਿਆ? ਵਲਟੋਹੇ ਦੇ ਕਹਿਣ ਤੇ, ਵਿਕਰਮ ਦੇ ਕਹਿਣ ਤੇ। ਏਡੀ ਵੱਡੀ ਖਾਨਦਾਨੀ ਮੁੱਖ ਮੰਤਰੀ ਘੈਂਟ ਰਿਹਾ ਕੈਰੋਂ ਪੰਜਾਬ ਦਾ, ਤੁਸੀਂ ਤੇ ਉਸ ਦੀ ਆਪਣੀ ਧੀ, ਆਪਣੀ ਭੈਣ ਦੀ ਇੱਜ਼ਤ ਵੱਲ ਵੀ ਨਹੀਂ ਵੇਖਿਆ। ਜਿਹੜਾ ਲੋਕੀ ਕਹਿੰਦੇ ਨੇ ਭੈਣ ਦਾ ਨਹੀਂ ਬਣਿਆ, ਉਹ ਕਿਸੇ ਦਾ ਕੀ ਬਣੇਗਾ। ਸਾਧ ਸੰਗਤ ਜੀ, ਇਹ ਲਫ਼ਜ਼ ਮੈਂ ਕੋਰ ਕਮੇਟੀ 'ਚ ਉੱਚੀ ਉੱਚੀ ਬੋਲੀ ਲਾਸਟ ਵਿੱਚ। ਫਿਰ ਜਿਹੜੀਆਂ ਇਹ ਗੱਲਾਂ ਸਨ ਉਹਨੂੰ ਕੌੜੀਆਂ ਲੱਗਦੀਆਂ ਸੀ ਕਿ ਬੋਲਦੇ ਕਿਉਂ ਹੈ, ਕਹਿੰਦੇ ਕਿਉਂ ਹੈ। ਤੁਸੀਂ ਤਾਂ ਕਹਿੰਦੇ ਨਾ, ਤੁਸੀਂ ਕਹਿੰਦੇ ਕਿਉਂ ਨਹੀਂ ਸੀ? ਬਾਹਰ ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਲੇਕਿਨ ਅੰਦਰ ਜਾ ਕੇ ਕਿਸੇ ਲੀਡਰ ਨੂੰ, ਆਪਣੇ ਪ੍ਰਧਾਨ ਨੂੰ ਬੋਲਣਾ ਬੜਾ ਔਖਾ ਹੁੰਦਾ ਹੈ। ਲੇਕਿਨ ਜੁਰਤ ਨਾਲ ਅਸੀਂ ਕਹਿੰਦੇ ਰਹੇ, ਕੋਈ ਐਸੀ ਗੱਲ ਨਹੀਂ ਕਿ ਨਹੀਂ ਕਹਿੰਦੇ ਸੀ। ਸਿਰਫ ਇੱਕੋ ਸੀ ਕਿ ਬਾਹਰ ਆ ਕੇ ਪ੍ਰੈਸ ਵਿੱਚ ਸ਼ੋਰ ਨਹੀਂ ਸੀ ਪਾਈਦਾ, ਸੋਚੀਦਾ ਸੀਗਾ ਕਿਸੇ ਤਰੀਕੇ ਨਾਲ ਠੀਕ ਹੋ ਜਾਏ। ਖੈਰ ਆ ਗਏ ਸੀ, ਸਲਾਹ ਕਰ ਲਈ, ਇਕੱਠੇ ਹੋ ਗਏ, ਇੱਕੋ ਮਨ ਬਣਾਇਆ ਵੀ ਜਿਹੜੀ ਕਮੇਟੀ ਗਈ ਸੀ ਸਾਰੇ ਪਿੰਡਾਂ ਦੇ ਵਿੱਚ, ਸਾਰੇ ਹਲਕਿਆਂ 'ਚ, ਉਹਨੂੰ ਕਿਹਾ ਸੀ ਇਕਬਾਲ ਸਿੰਘ ਝੁੰਡਾ ਕਮੇਟੀ, ਉਹਦਾ ਚੇਅਰਮੈਨ ਸੀ। ਉਹਨਾਂ ਨੇ ਕਿਹਾ ਕਿ ਸੌ ਹਲਕੇ 'ਚ ਆਵਾਜ਼ ਆਈ ਕਿ ਲੀਡਰਸ਼ਿਪ ਅਸਤੀਫਾ ਦੇਵੇ, ਭਾਵ ਹਾਇਰ ਲੀਡਰਸ਼ਿਪ ਪ੍ਰਧਾਨ ਅਸਤੀਫਾ ਦੇਵੇ। ਨਹੀਂ ਮੰਨਣਾ। ਸ਼੍ਰੋਮਣੀ ਕਮੇਟੀ ਦਖਲਅੰਦਾਜ਼ੀ ਨਾ ਕਰੇ, ਨਹੀਂ ਮੰਨਣਾ। ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੋ, ਨਹੀਂ ਮੰਗਣੀ। ਨਾ ਮੈਂ ਤਨਖਾਹੀਆ ਬਣਨਾ, ਨਾ ਮੈਂ ਮਾਫੀ ਮੰਗਣੀ। ਹਾਰ ਕੇ ਟੁੱਟ ਗਏ। ਅਸੀਂ ਕਿਹਾ ਕਿ ਜੇ ਇਹ ਨਹੀਂ ਮੰਨਦੇ, ਆਪਾਂ ਚੱਲੀਏ, ਕਮ ਸੇ ਕਮ ਅਸੀਂ ਤੇ ਸੁਰਖਰੂ ਹੋਈਏ, ਆਪਣੇ ਮਨ ਤੋਂ ਬੋਝ ਲਾਹੀਏ। ਸਾਧ ਸੰਗਤ ਜੀ, ਅਸੀਂ ਜਾ ਕੇ ਉੱਥੇ ਪੇਸ਼ ਹੋਏ, ਚਲੋ ਸਾਰੀ ਕਹਾਣੀ ਬਣ ਗਈ, ਬੁਲਾਇਆ, ਮੰਨ ਗਏ, ਮਾਫੀ ਵੀ ਮੰਗ ਲਈ, ਸੇਵਾ ਵੀ ਕਰ ਲਈ, ਤਨਖਾਹੀਆ ਵੀ ਕੁਹਾ ਲਿਆ, ਹਰ ਚੀਜ਼ ਹੋ ਗਈ। ਸ਼ੁਕਰ ਕੀਤਾ ਉਸ ਦਿਨ ਜਿੱਦਣ ਸੱਤ ਮੈਂਬਰੀ ਕਮੇਟੀ ਬਣੀ, ਸਾਰੀ ਕੌਮ ਨੇ ਸ਼ੁਕਰ ਕੀਤਾ। ਮੇਰਾ ਖਿਆਲ ਹਰ ਪੰਜਾਬੀ ਕਹਿੰਦਾ ਸੀ ਵੀ ਚਲੋ ਜੀ ਹੁਣ ਪਾਰਟੀ ਤਕੜੀ ਹੋ ਜੂ। ਤੁਸੀਂ ਪਾਰਟੀ ਕਿਉਂ ਤਕੜੀ ਚਾਹੁੰਦੇ ਹੋ? ਸਾਧ ਸੰਗਤ ਜੀ, ਇਹ ਉਸ ਸਥਾਨ ਤੋਂ ਬਣੀ ਹੈ ਜਿਹੜਾ ਸਥਾਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਆਪਣੇ ਕਰ ਕਮਲਾਂ ਨਾਲ ਤਿਆਰ ਕੀਤਾ ਤਖਤ। ਭਾਈ ਗੁਰਦਾਸ ਜੀ ਤੇ ਬਾਬਾ ਬੁੱਢੇ ਜੀ ਤੋਂ ਬਿਨਾਂ ਤੀ ਚੌਥੇ ਬੰਦੇ ਦਾ ਹੱਥ ਨਹੀਂ ਲੱਗਾ ਉੱਥੇ। ਮਿੱਟੀ ਵੀ ਜਿਹੜੀ ਵਰਤੀ ਗਈ ਸੀ ਨਾ ਉਹ ਤਖਤ ਵਾਸਤੇ, ਉਹ ਮਿੱਟੀ ਬਾਹਰੋਂ ਨਹੀਂ ਸੀ ਆਈ, ਕੋਈ ਰਾਜਗੀਰ ਬਾਹਰੋਂ ਨਹੀਂ ਸੀ ਆਇਆ। ਉਹ ਮਿੱਟੀ ਵੀ ਜਿਹੜੀ ਦਰਬਾਰ ਸਾਹਿਬ ਦੇ ਵਿੱਚੋਂ ਪੱਟੀ ਗਈ ਸੀ, ਉਹ ਮਿੱਟੀ ਦੇ ਨਾਲ ਤਖਤ ਤਿਆਰ ਕੀਤਾ ਸੀ। ਸਾਧ ਸੰਗਤ ਜੀ, ਇੰਨੀ ਪਵਿੱਤਰ ਸਥਾਨ ਹਰ ਕੋਈ ਦਾ ਸੀਸ ਝੁਕਦਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਪਹਿਲੇ ਮੰਗੇ ਸੀ ਸ਼ਸਤਰ, ਘੋੜੇ, ਜਵਾਨੀ, ਤੇ ਉਹਦੇ ਨਾਲ ਚਾਰ ਜੰਗਾਂ ਲੜੀਆਂ ਸੀਗੀਆਂ। ਕਾਹਦੇ ਲਈ? ਜ਼ੁਲਮ ਦਾ ਨਾਸ਼ ਕਰਨ ਦਾ। ਸੋ ਮੈਂ ਸਮਝਦੀ ਜਬੈ ਬਾਣ ਲੱਗਿਓ ਤਬੈ ਰੋਸ ਜਾਗਿਓ। ਇਹ ਜਦੋਂ ਬਾਣ ਲੱਗਦਾ ਨਾ ਇਸ ਦੇ ਹਿਰਦਿਆਂ ਦੇ ਵਿੱਚ, ਉਸ ਵੇਲੇ ਰੋਸ ਪੈਦਾ ਹੁੰਦਾ। ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ, ਸਾਨੂੰ ਬਹੁਤ ਮਹਿਸੂਸ ਹੁੰਦਾ ਹੈ। ਸੱਚ ਜਾਣਿਓ, ਅਸੀਂ ਦੁਖੀ ਵੀ ਬੜੇ ਹਾਂ, ਪਰ ਕਰੀਏ ਵੀ ਕੀ, ਸਾਡਾ ਚਾਰਾ ਹੀ ਕੋਈ ਨਹੀਂ। ਜੇ ਅਸੀਂ ਵੱਖਰੇ ਹੋ ਕੇ ਨਾ ਲਾਮਬੰਦ ਕਰੀਏ ਤੇ ਸਾਰਿਆਂ ਨੇ ਉਸ ਵੇਲੇ ਉਹ ਸਰਕਾਰ ਆਮ ਆਦਮੀ ਪਾਰਟੀ ਦੀ, ਜਿਹੜੀ ਸਰਕਾਰ ਕਦੀ ਲੋਕਾਂ ਨੇ ਸੋਚੀ ਨਹੀਂ ਸੀ।
ਅੱਜ ਐਡਾ ਪਛਤਾਵਾ ਲੋਕਾਂ ਦੇ ਮਨਾਂ 'ਚ। ਅੱਜ ਪੰਜਾਬ ਦਾ ਹਾਲੋਂ ਬੇਹਾਲ ਹੋਇਆ ਪਿਆ ਹਾਲਾਤ ਹੈ, ਜਿਹੜਾ ਪੰਜਾਬ ਅਣਖ ਦੇ ਗੈਰ ਤੋਂ ਕੋਈ ਹੁਕਮਨਾਮਾ ਹੁੰਦਾ ਸੀ, ਦੁਨੀਆ ਭਰ ਦੇ ਲੋਕ ਦੇਖਦੇ ਰਹਿ ਜਾਂਦੇ ਸੀ। ਅੱਜ ਉਸ ਦਾ ਕਿਸ ਤਰ੍ਹਾਂ ਅਪਮਾਨ ਹੋ ਰਿਹਾ ਹੈ, ਕਿੰਨਾ ਕਮਜ਼ੋਰ ਹੋ ਰਿਹਾ ਹੈ। ਸਾਡੇ ਅੰਦਰ ਬਹੁਤ ਵੱਡੀ ਪੀੜਾ ਹੈ। ਤੁਹਾਡਾ ਦਰਦ ਸਾਡੇ ਅੰਦਰ ਵੀ ਹੈ। ਇਹ ਜੋ ਅਸੀਂ ਬੋਲ ਰਹੇ, ਤੁਹਾਡਾ ਦਰਦ ਬੋਲ ਰਹੇ ਹੈ, ਤੁਹਾਡੇ ਵੱਲੋਂ ਬੋਲ ਰਹੇ ਹੈ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਬਹੁਤ ਕੁਝ ਕਰਨਾ ਆਪਾਂ। ਕਿਤੇ ਇਹ ਨਾ ਸੋਚੋ ਕੱਲੀ ਭਰਤੀ ਨਾਲ ਕੰਮ ਬਣ ਜਾਣੇ। ਭਰਤੀ ਇਸ ਲਈ ਕਰਨੀ ਹੈ ਘਰ ਘਰ ਜਾ ਕੇ ਕਿ ਉਹਨਾਂ ਨੇ ਸਾਰਾ ਕੰਮ ਜਾਲੀ ਕੀਤਾ। ਅਸੀਂ ਵੀ ਇੱਕ ਮਹੀਨੇ ਲੱਗੇ ਤਕਰੀਬਨ। ਮੇਰਾ ਖਿਆਲ ਹੈ ਕਿ ਮੈਂ ਅਜੇ ਆਪਣੇ ਹਲਕੇ 'ਚ ਇੱਕ ਸੌ ਬੱਤੀ ਕਾਪੀਆਂ ਵੰਡ ਚੁੱਕੀ ਹਾਂ, ਸਿਰਫ ਕੱਲੇ ਕੱਲੇ ਪਿੰਡਾਂ 'ਚ ਜਾ ਕੇ ਮੋਹਤਬਾਰ ਬੁਲਾ ਕੇ ਇੱਕ ਇੱਕ ਡੈਲੀਗੇਟ ਬਣਾ ਕੇ ਦੇ ਰਹੀ ਹੈ। ਕੱਲੀਆਂ ਅਜੇ ਇੱਕ ਸੌ ਬੱਤੀ ਕਾਪੀਆਂ ਵੰਡ ਹੋਈਆਂ, ਕਦੋਂ ਕੱਟੀਆਂ ਜਾਣੀਆਂ, ਕਦੋਂ ਵਾਪਸ ਆਉਣੀਆਂ, ਕਦੋਂ ਸਹੀ ਭਰਤੀ ਹੋਣੀ ਹੈ। ਤੇ ਇਹਨਾਂ ਨੇ ਇੱਕ ਮਹੀਨੇ 'ਚ ਕਿੱਦਾਂ ਸਾਰਾ ਕੁਝ ਕੰਪਲੀਟ ਕਰ ਲਿਆ? ਮੈਂ ਤੁਹਾਨੂੰ ਤਿੰਨ ਐਗਜ਼ਾਮਪਲਾਂ ਦਿਆਂ। ਇੱਕ ਥਾਂ ਤੇ ਮੈਂ ਗਈ ਲੱਖਣ ਕੇ ਵੱਡੇ 'ਚ, ਮੈਨੂੰ ਕਹਿੰਦੇ ਬੀਬੀ ਜੀ ਕਾਪੀਆਂ ਤੇ ਪਹਿਲਾਂ ਵੀ ਆਈਆਂ ਪਰ ਮੇਰੀ ਡਿੱਗੀ 'ਚ ਹੀ ਪਈਆਂ ਹੋਈਆਂ। ਮੈਂ ਕਿਹਾ ਕੀ ਕਰਨੀ ਹੈ? ਕਹਿੰਦੇ ਉਹ ਕੀ ਕਰਨੀ, ਉਹ ਲੈ ਜਾਓ, ਆਪਣੀਆਂ ਦੇ ਜਾਓ। ਫਿਰ ਮੈਂ ਪਿੰਡ ਗਈ ਰਾਏਪੁਰ ਆਈਆਂ, ਉਹ ਕਹਿੰਦੇ ਜੀ ਪੰਜ ਸਾਨੂੰ ਕੋਈ ਦੇਣ ਆਇਆ ਸੀ, ਫੜਾ ਕੇ ਰੱਖ ਗਿਆ। ਅਸੀਂ ਉਹਨੂੰ ਕਿਹਾ ਨਹੀਂ, ਜਦ ਤੱਕ ਬੀਬੀ ਜੀ ਨਹੀਂ ਆਉਂਦੇ ਅਸੀਂ ਤੇ ਕੋਈ ਭਰਤੀ ਕਰਨੀ ਨਹੀਂ, ਸਾਡਾ ਮਤਲਬ ਹੀ ਕੋਈ ਨਹੀਂ। ਫਿਰ ਇੱਕ ਮੈਂ ਗਈ ਫਗਵਾੜੇ, ਸਾਡੇ ਸਰਕਲ ਦੇ ਪ੍ਰਧਾਨ ਰਹੇ ਗੁਰਮੁਖ ਸਿੰਘ, ਕਹਿੰਦੇ ਬੀਬੀ ਜੀ ਡਾਕਟਰ ਚੀਮੇ ਦਾ ਫੋਨ ਆਇਆ, ਕਹਿੰਦੇ ਕਿ ਤੈਨੂੰ ਡੈਲੀਗੇਟ ਬਣਾ ਦਈਏ ਜ਼ਿਲ੍ਹੇ ਦਾ ਜਾਂ ਸਟੇਟ ਦਾ। ਉਹ ਕਹਿੰਦੇ ਮੈਂ ਭਰਤੀ ਨਹੀਂ ਕੀਤੀ, ਮੈਂਬਰਸ਼ਿਪ ਨਹੀਂ ਲਈ, ਤੇ ਮੈਂ ਡੈਲੀਗੇਟ ਕਿੱਦਾਂ ਬਣ ਜਾਊ? ਫਿਰ ਇੱਕ ਬੀਬੀ ਹੈ ਸਾਡੀ ਗੁਰਦਾਸਪੁਰ ਦੀ, ਮੇਰੀ ਜ਼ਿਲ੍ਹੇ ਦੀ ਪ੍ਰਧਾਨ ਰਹੀ ਹੈ ਇਸਤਰੀ ਅਕਾਲੀ ਦਲ ਦੀ। ਮੈਨੂੰ ਪਤਾ ਲੱਗਾ ਜਿਹੜੀ ਸਾਡੀ ਬੀਬੀ ਨੇ ਗੱਲ ਕੀਤੀ ਵੀ ਕਿੱਦਾਂ, ਕਹਿੰਦੇ ਮੈਨੂੰ ਤੇ ਇਹਨਾਂ ਨੇ ਕਿਹਾ ਸੀ ਭਰਤੀ ਕਰ, ਮੈਂ ਕਿਹਾ ਮੈਂ ਨਹੀਂ ਭਰਤੀ ਕਰਨੀ, ਲੋਕੀ ਕਾਪੀਆਂ ਨਹੀਂ ਲੈਂਦੇ, ਕਿੱਦਾਂ ਕੱਟਾਂਗੇ? ਕਹਿੰਦੇ ਫਿਰ ਇੱਦਾਂ ਕਰ, ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਾ ਦੇ, ਤੈਨੂੰ ਸਟੇਟ ਦੀ ਡੈਲੀਗੇਟ ਬਣਾ ਦਿੰਦੇ। ਪੰਜਾਹ ਹਜ਼ਾਰ ਰੁਪਏ ਉਹਨੇ ਜਮ੍ਹਾਂ ਕਰਾਇਆ, ਕਾਪੀਆਂ ਨਹੀਂ ਕੱਟੀਆਂ, ਝੂਠੀ ਭਰਤੀ ਪਾ ਕੇ ਸਟੇਟ ਦੇ ਡੈਲੀਗੇਟ, ਕਿਉਂਕਿ ਕਾਹਲੀ ਪਈ ਸੀ ਕਿ ਸਟੇਟ ਦੇ ਪੰਜ ਸੌ ਬਾਈ ਨਾਂ ਪੂਰੇ ਕਰ ਲਈਏ, ਕਾਪੀਆਂ ਕੱਟੀਆਂ ਜਾਣ ਜਾਂ ਨਾ ਕੱਟੀਆਂ ਜਾਣ, ਭਰਤੀ ਹੋਵੇ ਜਾਂ ਨਾ ਹੋਵੇ, ਜਾਲੀ ਡੈਲੀਗੇਸ਼ਨ, ਜਾਲੀ ਨੁਮਾਇੰਦੇ। ਤੇ ਉੱਥੇ ਉਹਨਾਂ ਨੇ ਬਾਰਾਂ ਨੂੰ ਕੱਲ੍ਹ ਨੂੰ ਜਾ ਕੇ ਜੈਕਾਰੇ ਛੱਡ ਦੇਣੇ, ਬੋਲੇ ਸੋ ਨਿਹਾਲ ਦੇ ਸਤਿ ਸ਼੍ਰੀ ਅਕਾਲ ਹੋ ਜਾਣ। ਬਸ ਜੀ ਪ੍ਰਧਾਨ ਚਾਹੀਦਾ, ਸ਼ਾਨੋ ਸ਼ੌਕਤ ਚਾਹੀਦੀ ਹੈ, ਫੋਟੋ ਆਉਣੀਆਂ ਚਾਹੀਦੀਆਂ ਲੋਕਾਂ ਦੇ ਵਿੱਚ, ਜਿਹੜੀ ਜੈਡ ਸਿਕਿਉਰਿਟੀ ਹੈ ਉਹ ਸਾਡੇ ਕੋਲ ਹੈ, ਗੱਡੀਆਂ ਸੋਹਣੀਆਂ ਲੰਬੀਆਂ ਨੇ, ਸਾਨੂੰ ਕੀ ਪਰਵਾਹ, ਖੂਹ 'ਚ ਪਏ ਪੰਥ, ਅਸੀਂ ਕੀ ਕਰਨਾ। ਸੋ ਸਾਧ ਸੰਗਤ ਜੀ ਇਹ ਵੀ ਛੱਡੋ, ਮਰਿਆਦਾ ਦਾ ਕਿਸ ਤਰ੍ਹਾਂ ਕਾਰਨ ਕੀਤਾ ਉਹ ਵੀ ਪੂਰਾ ਹੋ ਗਿਆ। ਅੱਗੇ ਤੋਂ ਅੱਗੇ ਗਲਤੀਆਂ, ਰਾਤੋਂ ਰਾਤ ਜਥੇਦਾਰ ਲਾਉਣਾ ਹੈ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਵੀ ਨਾ ਹੋਣੀ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾ ਹੋਣ ਤੇ ਉੱਥੇ ਜਾ ਕੇ ਸਰੋਪਾ ਦੇ ਦੇਣ, ਕਿੱਧਰ ਦੀ ਮਰਿਆਦਾ ਹੈ? ਕੱਲ੍ਹ ਜਿਹੜਾ ਹੋਇਆ ਜਲੂਸ ਕੱਢਿਆ ਦਮਦਮਾ ਸਾਹਿਬ, ਉੱਥੇ ਕੀ ਕੀਤਾ? ਉਹ ਮੇਰੇ ਨਾਲ ਮੈਂਬਰ ਐਸਜੀਪੀਸੀ ਰਿਹਾ। ਮੈਂ ਵੈਸੇ ਕਿਸੇ ਦੇ ਖਿਲਾਫ ਨਹੀਂ ਕਹਿਣਾ ਚਾਹੁੰਦੀ ਉਹਨੂੰ ਕੀ ਹੁੰਦਾ ਕੀ ਨਹੀਂ ਹੁੰਦਾ। ਮੇਰਾ ਖਿਆਲ ਹੈ ਜਿਸ ਥਾਂ ਦੇ ਉੱਤੇ ਪੀ ਐਚ ਡੀ ਗੁਰਮਤਿ ਦੀ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਦਾ ਜਥੇਦਾਰ ਬਣਿਆ ਹੋਵੇ, ਤੇ ਉੱਥੇ ਬਿਲਕੁਲ ਸ਼ਾਹੀ ਅਨਪੜ੍ਹ ਵਿਅਕਤੀ ਜਿਹਨੂੰ ਗੁਰਮਤਿ ਦਾ ਅਲਫ ਬੇ ਵੀ ਨਾ ਆਉਂਦਾ ਹੋਵੇ, ਤੇ ਭਾਈ ਸਾਹਿਬ ਜੀ ਉੱਥੇ ਲਿਆ ਕੇ ਤਖਤ ਤੇ ਬਿਠਾ ਦੇਣਾ। ਸੱਚ ਜਾਣਿਓ, ਹੁਣ ਤੇ ਸ਼ਰਮ ਆਉਂਦੀ ਹੈ ਸਾਨੂੰ ਇਹ ਗੱਲਾਂ ਕਰਦੇ ਆ। ਸਾਡੇ ਵਾਸਤੇ ਬੜੀ ਨਮੋਸ਼ੀ ਦੀ ਗੱਲ ਹੈ। ਲੋਕ ਸਾਨੂੰ ਕੀ ਕਹਿਣਗੇ? ਆ ਕ੍ਰਿਸਚਨ ਵੇਖ ਲਓ, ਕਿੱਡੇ ਕਿੱਡੇ ਪੜ੍ਹਾਈਆਂ ਤੋਂ ਬਾਅਦ ਸੋਲਾਂ ਸੋਲਾਂ ਸਾਲ ਦੀ ਪੜ੍ਹਾਈ ਟ੍ਰੇਨਿੰਗ ਦੇ ਦੇ ਕੇ ਫਿਰ ਆਪਣੇ ਬਣਾਉਂਦੇ ਆ, ਜਿਹੜੇ ਵੱਡੇ ਬਣਾਉਂਦੇ ਪਾਦਰੀ ਜਾਂ ਕੁਛ ਵੀ ਹੈ। ਸੋ ਮੇਰਾ ਸਿਰਫ ਇੱਕੋ ਹੀ ਦਰਦ ਹੈ ਸਾਡਾ ਸਾਰਿਆਂ ਦਾ, ਤੁਹਾਡਾ ਦਰਦ ਸਾਡਾ ਦਰਦ ਹੈ, ਸਾਡੀ ਤਕਲੀਫ ਤੁਹਾਡੀ ਤਕਲੀਫ ਹੈ। ਗੁਰੂ ਪਿਆਰਿਓ, ਹੁਣ ਸੋਚੋ ਨਾ ਉਹਨਾਂ ਦਾ, ਮਨ ਚੋਂ ਕੱਢ ਦਿਓ। ਅਸੀਂ ਵੀ ਬਹੁਤ ਪੱਥਰ ਦਿਲ ਤੇ ਰੱਖ ਕੇ ਤੁਰੇ ਹਾਂ, ਇਹ ਕੋਈ ਛੋਟੀ ਗੱਲ ਨਹੀਂ ਹੈ। ਮੈਂ ਤਕਰੀਬਨ ਪੈਂਤੀ ਸਾਲ ਦੀ ਤੁਰੀ ਹੋਈ ਹਾਂ, ਪੈਂਤੀ ਸਾਲ ਹੋ ਚੱਲੇ ਮੈਨੂੰ ਪੰਥ ਦੀ ਖਾਤਰ। ਭਾਵੇਂ ਪਹਿਲਾਂ ਮਾਨ ਸਾਹਿਬ ਵੱਲੋਂ ਵੀ ਚੋਣ ਲੜੀ, ਪਰ ਲੜੀ ਪੰਥ ਖਾਤਰ। ਔਰ ਸਾਡੇ ਵਾਸਤੇ ਵੀ ਬੜੇ ਜ਼ੋਰ ਪੈਂਦੇ ਹੋਣਗੇ, ਸਾਨੂੰ ਬੜੇ ਲੋਕਾਂ ਨੇ ਕਿਹਾ ਹੋਏਗਾ, ਪਰ ਕਿਸੇ ਦੀ ਹਿੰਮਤ ਨਹੀਂ ਪਈ ਕਿ ਇਹ ਕਹੇ ਕਿ ਪਾਰਟੀ ਛੱਡ ਕੇ ਦੂਜੇ ਪਾਸੇ ਆ ਜਾਓ, ਕਿਉਂਕਿ ਉਹਨੂੰ ਪਤਾ ਸੀ ਇਹ ਜਿੱਦਲ ਹੈ, ਇਹ ਬੜੀ ਦ੍ਰਿੜਤਾ ਨਾਲ ਬੈਠਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਮੇਰੀ ਬੇਨਤੀ ਹੈ ਕਿ ਸਾਡੇ ਕੋਲੋਂ ਜਿੰਨਾ ਹੋਏਗਾ ਓਨਾ ਕਰਾਂਗੇ। ਸਭ ਤੋਂ ਵੱਡੀ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ। ਤੁਸੀਂ ਨਾ ਕਿਤੇ ਫਿਰ ਉਹਨਾਂ ਗੱਲਾਂ ਚੱਲ ਜਾਇਓ ਜੀ ਉਹ ਤੇ ਹੁਣ ਪ੍ਰਧਾਨ ਬਣ ਗਿਆ, ਕੀ ਕਰੀਏ ਜੀ, ਹੁਣ ਤੇ ਜਾਣਾ ਹੀ ਪੈਣਾ ਜੀ। ਇਹ ਗੱਲਾਂ ਨਾਲ ਫਿਰ ਸਾਡਾ ਵੀ ਹੌਸਲਾ ਟੁੱਟਦਾ ਹੈ, ਸਾਡਾ ਵੀ ਦਿਲ ਟੁੱਟਦਾ। ਕੱਲ੍ਹ ਅਸੀਂ ਮਾਨਸੇ ਗਏ ਜੀ, ਮਾਨਸੇ ਤੁਸੀਂ ਹੈਰਾਨ ਹੋਵੋਗੇ, ਮਾਨਸਾ ਹਰਸਿਮਰਤ ਦਾ ਘਰ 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 ਵਿੱਚ ਉੱਥੇ ਪਿਆਰ ਹੈ, ਸਤਿਕਾਰ ਬਣਿਆ ਹੋਇਆ। ਉੱਥੇ ਉਹਦਾ ਹਲਕਾ ਐਮਪੀ ਹਲਕਾ, ਉੱਥੇ ਭੁੰਦੜ ਸਾਹਿਬ ਦਾ ਹਲਕਾ ਸਰਦੂਲਗੜ੍ਹ, ਪੂਰਾ ਜਗ੍ਹਾ ਉੱਥੇ। ਲੇਕਿਨ ਜਿੱਦਾਂ ਲੋਕੀ ਉੱਥੇ ਆਏ, ਦੋ ਹਜ਼ਾਰ ਤੋਂ ਵੱਧ ਉੱਥੇ ਲੋਕ ਜਿਹੜੇ ਸੀ ਇਕੱਠੇ ਹੋਏ, ਇੰਨੇ ਵਰਕਰ ਤਕੜੇ ਤੇ। ਕਹਿੰਦੇ ਫਿਕਰ ਨਾ ਕਰੋ, ਇੱਥੇ ਮਾਂਜ ਕੇ ਸੁੱਟ ਦਿਆਂਗੇ ਇਹਨਾਂ ਨੂੰ, ਤੁਸੀਂ ਚਿੰਤਾ ਨਾ ਕਰੋ, ਅਕਾਲੀ ਦਲ ਤਕੜਾ ਕਰੋ। ਅਸੀਂ
ਬੋਲੇ ਸੋ ਨਿਹਾਲ।
ਪੂਰਾ ਪ੍ਰੋਸੀਜਰ ਸ਼ੁਰੂ ਹੋ ਗਿਆ। ਤੁਸੀਂ ਡੈਲੀਗੇਟ ਬਣਨਾ, ਇੱਕ ਕਾਪੀ ਦੇ ਉੱਤੇ ਇੱਕ ਡੈਲੀਗੇਟ ਬਣਨਾ, ਸੌ ਤੁਸੀਂ ਨਾਂ ਭਰਨੇ, ਪਹਿਲਾ ਨਾਮ ਡੈਲੀਗੇਟ ਦਾ ਹੋਏਗਾ ਔਰ ਸਿੰਸੀਅਰ ਡੈਲੀਗੇਟ ਬਣਾਇਓ ਵਧੀਆ, ਜਿਹੜੇ ਸ਼ੁਰੂ ਤੋਂ ਲੈ ਕੇ ਅਕਾਲੀ ਦਲ ਦੇ ਨਾਲ ਪਰਿਵਾਰ ਜੁੜਿਆ ਹੋਵੇ ਉਹਨੂੰ ਬਣਾਓ।
ਫਿਰ ਡੈਲੀਗੇਟ ਜਿਹੜੇ ਸਰਕਲ ਦੇ ਬਣਨਗੇ, ਉਹ ਸਰਕਲ ਦੇ ਡੈਲੀਗੇਟ ਆਪ ਬੈਠ ਕੇ ਸਰਕਲ ਦਾ ਪ੍ਰਧਾਨ ਚੁਣਨਗੇ। ਹੁਣ ਉਹ ਨਹੀਂ ਹੋਣਾ ਕਿ ਉੱਪਰੋਂ ਜ਼ਿਲ੍ਹੇ ਦਾ ਪ੍ਰਧਾਨ ਆਏਗਾ। ਅਸੀਂ ਮਨ ਬਣਾ ਲਿਆ ਹੋਇਆ ਹੈ, ਸੰਵਿਧਾਨ 'ਚ ਲਿਖ ਦਿੱਤਾ ਹੋਇਆ ਹੈ ਔਰ ਦ੍ਰਿੜਤਾ ਨਾਲ ਤੁਰੇ ਹੈ ਵੀ ਹੁਣ ਥੱਲੇ ਤੋਂ ਭਰਤੀ ਸ਼ੁਰੂ ਕਰਾਂਗੇ, ਥੱਲੇ ਤੋਂ ਪਾਰਟੀ ਆਏਗੀ। ਜ਼ਿਲ੍ਹੇ ਦਾ ਪ੍ਰਧਾਨ ਵੀ ਤੁਸੀਂ ਚੁਣਨਾ ਹੈ, ਸਰਕਲ ਦਾ ਪ੍ਰਧਾਨ ਵੀ ਤੁਸੀਂ ਚੁਣਨਾ ਹੈ ਔਰ ਸਟੇਟ ਦੇ ਡੈਲੀਗੇਟ ਵੀ ਤੁਸੀਂ ਚੁਣ ਕੇ ਦੇਣੇ ਹੈ। ਪੂਰੇ ਛੇ ਮਹੀਨੇ 'ਚ ਅਸੀਂ ਵਧੀਆ ਢੰਗ ਨਾਲ ਪਾਰਟੀ ਤਿਆਰ ਕਰਾਂਗੇ। ਤੇ ਮੈਂ ਇੱਕ ਬੇਨਤੀ ਕਰਾਂ ਕਿ ਹੁਣ ਤੁਸੀਂ ਕਾਹਲੇ ਨਾ ਪਿਓ, ਚਲੋ ਜੀ ਚੱਲੀਏ ਤੇ ਇੱਧਰ ਦੇ ਪ੍ਰਧਾਨ ਪਤਾ ਨਹੀਂ ਕਦੋਂ ਬਣਨਾ ਹੈ, ਇੱਧਰ ਪਾਰਟੀ ਕਦੋਂ ਕਦੋਂ ਬਣਨੀ ਹੈ। ਕੋਈ ਗੱਲ ਨਹੀਂ, ਸਹਿਜ ਪੱਕੇ ਸੋ ਮੀਠਾ ਹੋਏ, ਚੰਗਾ ਹੀ ਹੋਏਗਾ, ਵਧੀਆ ਹੋਏਗਾ। ਜੇ ਕੱਲ੍ਹ ਕਹਿੰਦੇ ਜੀ ਇਹ ਤੇ ਕਾਂਗਰਸ ਨਾਲ ਰਲ ਗਏ ਨੇ ਨਾ, ਉਹ ਕੀ ਕੀ ਮੁੰਡਾ ਜਿਹੜਾ ਆਇਆ ਹੁਣ ਕਰਨੈਲ ਸਿੰਘ ਪੀਰ ਮੁਹੰਮਦ ਕਹਿੰਦਾ ਜੀ ਇਹ ਤਾਂ ਹੁਣ ਕਾਂਗਰਸ ਦੇ ਨਾਲ ਸਮਝੌਤਾ ਕਰਨ ਨੂੰ ਫਿਰਦੇ ਆ।
ਪੀਰ ਮੁਹੰਮਦ,
ਕੀ ਕਰੋਗੇ ਤੁਸੀਂ? ਪੱਚੀ ਸਾਲ ਪਹਿਲਾਂ ਬੀਜੇਪੀ ਨੂੰ ਇੱਥੇ ਵਾੜਿਆ। ਅਸੀਂ ਤੁਹਾਡੇ ਕੋਲ ਵੋਟਾਂ ਮੰਗਦੇ ਰਹੇ ਆ ਕੇ ਪਾਰਲੀਮੈਂਟ ਦੀਆਂ ਹੁਸ਼ਿਆਰਪੁਰ ਜ਼ਿਲ੍ਹੇ ਲਈ। ਕਿਉਂ? ਕਿਉਂਕਿ ਉਹ ਟਿਕਟ ਜਾਂਦੀ ਸੀ ਉਹਨਾਂ ਦੇ ਖਾਤੇ 'ਚ। ਅਸੀਂ ਮੰਗਦੇ ਰਹੇ। ਅਸੀਂ ਵੋਟਾਂ ਮੰਗਣ ਵਾਲੇ ਕਦੇ ਮਿਨਿਸਟਰ ਦੇ ਘਰ ਨਹੀਂ ਗਏ। ਸਾਂਪਲੇ ਦਾ ਘਰ ਮੈਂ ਨਹੀਂ ਵੇਖਿਆ, ਸੋਮ ਪ੍ਰਕਾਸ਼ ਦਾ ਘਰ ਮੈਂ ਨਹੀਂ ਵੇਖਿਆ। ਕਿਸੇ ਮਿਨਿਸਟਰ ਕੋਲ ਜਾ ਕੇ ਅਸੀਂ ਕੁਛ ਲੈ ਕੇ ਨਹੀਂ ਆਏ, ਸਿਰਫ ਡਿਵੈਲਪਮੈਂਟ ਦੀ ਗੱਲ ਕੀਤੀ ਹੋਏਗੀ। ਲੇਕਿਨ ਸਾਧ ਸੰਗਤ ਜੀ, ਜਿਨ੍ਹਾਂ ਨੇ ਮਿਨਿਸਟਰੀਆਂ ਮਾਣੀਆਂ, ਐਮਪੀ ਉੱਥੇ ਰਹੇ, ਸਰਕਾਰ ਦੀਆਂ ਮੌਜਾਂ ਲਈਆਂ ਤੇ ਦੋਸ਼ ਸਾਡੇ ਤੇ ਲਾਉਂਦੇ ਜੀ ਤੇ ਬੀਜੇਪੀ ਨਾਲ ਰਲ ਗਏ। ਹੈਰਾਨੀ ਦੀ ਗੱਲ ਵੇਖੋ ਤੁਸੀਂ, ਲੋਕਾਂ ਨੂੰ ਕਿਵੇਂ ਗੁੰਮਰਾਹ ਕਰਦੇ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਤਾਕਤ ਦੀ ਖਾਤਰ ਕਾਂਗਰਸ ਵਰਗੇ ਹੱਥ ਮਿਲਾਉਣ ਨੂੰ ਤਿਆਰ ਹੋਣ, ਜਿਹੜੇ ਤਾਕਤ ਦੀ ਖਾਤਰ ਬੀਜੇਪੀ ਦੀ ਝੋਲੀ 'ਚ ਪੈ ਕੇ ਸਭ ਸਿਧਾਂਤ ਛੱਡ ਦੇਣ, ਉਹਨਾਂ ਲੋਕਾਂ ਨੂੰ ਅੱਜ ਅਸੀਂ ਸਮਝ ਸਕੇ। ਪਹਿਲਾਂ ਅਸੀਂ ਵੀ ਸਮਝ ਨਹੀਂ ਸਕੇ ਵੀ ਚਲੋ ਕੋਈ ਨਹੀਂ ਜੀ, ਲੋਕ ਰਾਜ਼ੀ ਨੇ, ਤਰੱਕੀ ਹੋ ਰਹੀ ਹੈ, ਡਿਵੈਲਪਮੈਂਟ ਹੋ ਰਹੀ ਹੈ, ਸੜਕਾਂ ਬਣ ਰਹੀਆਂ। ਦੇਖੋ, ਡਿਵੈਲਪਮੈਂਟ ਤੋਂ ਕੋਈ ਕਮੀ ਨਹੀਂ ਛੱਡੀ, ਕੋਈ ਕਮੀ ਨਹੀਂ ਛੱਡੀ, ਪਰ ਇੱਕੋ ਹੀ ਸੀ ਜਿਹੜਾ ਕੌਮ ਦਾ ਨੁਕਸਾਨ ਹੋਇਆ, ਸਿਧਾਂਤਾਂ ਦਾ ਨੁਕਸਾਨ ਹੋਇਆ, ਮਰਿਆਦਾ ਦਾ ਕਾਰਨ ਹੋਇਆ, ਉਹਦੇ ਕਰਕੇ ਤੁਸੀਂ ਦੁਖੀ ਹੋ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਕਿ ਕਾਪੀਆਂ ਲੈ ਕੇ ਜਾਓ, ਤੁਸੀਂ ਰੱਖ ਲੈਣਗੇ ਦਸੂਆ ਸਾਹਿਬ ਜੀ। ਆਹ ਬੇਟੇ ਨੂੰ ਮੈਂ ਕਹਿ ਰਹੀ ਸੀ, ਸਰਬਜੀਤ ਹੁਣ ਜਾਈ ਨਾ, ਕਹਿੰਦਾ ਨਹੀਂ ਜਾਂਦਾ, ਮੈਂ ਛੱਡਿਆ ਆ ਵੀ ਮੈਂ ਇੱਥੇ ਸੇਵਾ ਕਰਨੀ ਹੁਣ, ਕਿਉਂਕਿ ਡੈਡੀ ਥੋੜ੍ਹੇ ਢਿੱਲੇ ਰਹਿੰਦੇ ਆ, ਐਕਸੀਡੈਂਟ ਹੋ ਗਿਆ ਸੀ। ਚਲੋ ਵਾਹਿਗੁਰੂ ਨੇ ਸ਼ੁਕਰ ਕੀਤਾ ਸੀ ਵੀ ਬਚਾਅ ਹੋ ਗਿਆ, ਨਹੀਂ ਤੇ ਉਸ ਦਿਨ ਕੋਈ ਹਾਲ ਨਹੀਂ ਸੀ ਜਿਸ ਦਿਨ ਐਕਸੀਡੈਂਟ ਹੋਇਆ, ਕੋਈ ਸੋਚ ਨਹੀਂ ਸਕਦਾ। ਇਹ ਤੇ ਕੋਈ ਸੰਤ ਬਾਬਾ ਪ੍ਰੇਮ ਸਿੰਘ ਜੀ ਮਲਾਲੇ ਵਾਲਿਆਂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਅਰਦਾਸ ਕੀਤੀ ਇਹਨਾਂ ਨੇ, ਉਹ ਸਭ ਕੁਝ ਪਰਮਾਤਮਾ ਦੀ ਮਿਹਰ ਹੋਈ ਹੈ ਤੇ ਆਪਾਂ ਸਾਰੇ ਰਲ ਕੇ ਹੁਣ ਤਕੜੇ ਹੋਈਏ। ਤੇ ਸਰਬਜੀਤ ਤੁਸੀਂ ਬੇਟਾ ਨਾਲ।